ਸਾਡੀ ਇਹ ਡਰਾਈਵ ਚੱਲਣ ਡਈ ਆ ਰੀਗੋ ਬ੍ਰਿਜ ਦੇ ਕਰਕੇ ਕਿ ਜਿਹੜੀ ਬੰਦ ਹੋ ਗਈਆਂ, ਜਿਹੜੀਆਂ ਰੋਡ ਸੀਗੀਆਂ ਉਹ ਕਾਫੀ ਅਸੀਂ ਕਲੀਅਰ ਕਰਾਈਆਂ, ਜਿਹੜੀਆਂ ਇਨਕਰੋਚਮੈਂਟ ਕੀਤੀਆਂ ਹੋਈਆਂ ਸੀਗੀਆਂ ਦੁਕਾਨਾਂ ਦੇ ਬਾਹਰ ਉਹ ਸਮਾਨ ਅੰਦਰ ਕੀਤਾ, ਰੇਹੜੀਆਂ ਜਿਹੜੀਆਂ ਵਾ ਉਹਨਾਂ ਨੂੰ ਅਸੀਂ ਸਾਈਡ ਤੇ ਕਰਾਤਾ। ਮਤਲਬ ਸਾਡਾ ਇਹ ਸੀਗਾ ਕਿ ਕੋਈ ਵੀ ਪਬਲਿਕ ਜਿਵੇਂ ਆਉਂਦੀ ਆ, ਬਹੁਤ ਸਾਰਾ ਵੱਡਾ ਇਸ਼ੂ ਸੀਗਾ ਵੀ ਰੀਗੋ ਬ੍ਰਿਜ ਬੰਦ ਹੋ ਗਿਆ ਤੇ ਬੜਾ ਵੱਡੇ ਜਿਹੜੇ ਜਾਮ ਲੱਗਣਗੇ। ਉਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਬੜਾ ਮਤਲਬ ਵਧੀਆ ਸਾਡਾ ਉਹ ਜਿਹੜਾ ਚੱਲ ਰਿਹਾ ਵਾ, ਕਿਤੇ ਵੀ ਜਾਮ ਨਹੀਂ।
ਹਾਂਜੀ, ਬਿਲਕੁਲ, ਅਸੀਂ ਇੱਥੇ ਪੈਟਰੋਲਿੰਗ ਵੀ ਲਾਈ ਹੋਈ ਆ, ਪਾਰਟਿਕੂਲਰ ਆਪਾਂ ਇੱਥੇ ਪੁਆਇੰਟਸ ਵੀ ਲਾਏ ਹੋਏ ਆ ਵੀ ਸਪੈਸ਼ਲੀ ਵੀ ਇੱਥੇ ਸਾਡਾ ਜਿਹੜੀ ਆ ਟ੍ਰੈਫਿਕ ਰੈਗੂਲੇਟਰ ਹੈ ਤੇ ਕੋਈ ਪ੍ਰੋਬਲਮ ਨਾ ਆਵੇ ਟ੍ਰੈਫਿਕ।
ਅੰਮ੍ਰਿਤਸਰ ਦੇ ਵਿੱਚ ਵੱਧ ਰਹੇ ਟ੍ਰੈਫਿਕ ਨੂੰ ਲੈ ਕੇ ਜਿੱਥੇ ਕਿ ਗੱਲ ਕਰ ਲਈਏ ਕਿ ਰੇਗੋ ਬ੍ਰਿਜ ਵਰਗੇ ਜਿਹੜੇ ਬ੍ਰਿਜ ਨੇ 2 ਸਾਲ ਵਾਸਤੇ ਬੰਦ ਹੋ ਚੁੱਕੇ ਨੇ, ਤੇ ਉੱਥੇ ਕਿਤੇ ਜੋ ਵੀਕਐਂਡ ਡੇਜ਼ ਵੀ ਆ ਰਹੇ ਨੇ, 31 ਦਸੰਬਰ ਆ ਰਹੀ ਹੈ, ਤਾਂ ਟ੍ਰੈਫਿਕ ਪੁਲਿਸ ਵੱਲੋਂ ਕੀ ਕੁਝ ਜੋ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਤਾਂ ਉਹਨਾਂ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਨਾਲ ਦੀ ਨਾਲ ਜਿਹੜੀ ਇਨਕਰੋਚਮੈਂਟ ਹੈਗੀ ਆ, ਜਿਹੜੇ ਦੁਕਾਨਦਾਰ ਆਪਣੀ ਦੁਕਾਨਾਂ ਤੋਂ ਬਾਹਰ ਸਮਾਨ ਕੱਢ ਕੇ ਲੁਕਾਉਂਦੇ ਨੇ, ਤਾਂ ਇਹ ਸਾਰੀਆਂ ਗੱਲਾਂ ਵਾਸਤੇ ਸਾਡੇ ਨਾਲ ਮੌਜੂਦ ਹੈਗੇ ਨੇ ਏਡੀਸੀਪੀ ਮੈਡਮ ਅਮਨਦੀਪ ਕੌਰ ਜੀ। ਤਾਂ ਜੀ ਮੈਮ, ਜਿਸ ਤਰੀਕੇ ਦੇ ਨਾਲ ਤੁਹਾਡੇ ਵੱਲੋਂ ਅੱਜ ਸਾਰੀਆਂ ਦੁਕਾਨਾਂ ਦਾ ਜਿਹੜੇ ਇਨਕਰੋਚਮੈਂਟ ਕੀਤੀ ਗਈ ਸੀਗੀ ਤਾਂ ਉਹ ਹਟਾਈ ਵੀ ਗਈ ਹੈ, ਤਾਂ ਉਹ ਚੀਜ਼ ਨੂੰ ਕਿਵੇਂ ਵੇਖਦੇ ਹੋ, ਕਿੰਨੀ ਕੁ ਜ਼ਰੂਰਤ ਹੈਗੀ ਹੈ, ਕਿਉਂਕਿ ਨਵਾਂ ਸਾਲ ਵੀ ਆਉਣ ਵਾਲਾ?
ਐਕਚੁਅਲੀ ਉਸ ਚੀਜ਼ਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਕੰਟੀਨਿਊ ਸਾਡੀ ਜਿਹੜੀ ਡਰਾਈਵ ਆ ਉਹ ਚੱਲ ਰਹੀ ਹੈਗੀ ਆ, ਕਿਉਂਕਿ ਰੀਗੋ ਬ੍ਰਿਜ ਬੰਦ ਹੋਣ ਦੇ ਕਰਕੇ ਸਾਨੂੰ ਜਿਹੜੀ ਆ ਉਹ ਕਾਫੀ ਪ੍ਰੋਬਲਮ ਆਉਂਦੀ ਸੀਗੀ ਔਰ ਰੋਡ ਤੁਸੀਂ ਕਾਫੀ ਉਹਨੂੰ ਕਵਰ ਵੀ ਕੀਤਾ ਹੋਇਆ ਵਾ। ਅੱਜ ਕਰੀਬ 5 ਕੁ ਦਿਨ ਹੋ ਗਏ ਆ ਜਿਹੜੀ ਸਾਡੀ ਇਹ ਡਰਾਈਵ ਚੱਲਣ ਡਈ ਆ ਰੀਗੋ ਬ੍ਰਿਜ ਦੇ ਕਰਕੇ ਕਿ ਜਿਹੜੀ ਬੰਦ ਹੋ ਗਈਆਂ, ਜਿਹੜੀਆਂ ਰੋਡ ਸੀਗੀਆਂ ਉਹ ਕਾਫੀ ਅਸੀਂ ਕਲੀਅਰ ਕਰਾਈਆਂ, ਜਿਹੜੀਆਂ ਇਨਕਰੋਚਮੈਂਟ ਕੀਤੀਆਂ ਹੋਈਆਂ ਸੀਗੀਆਂ ਦੁਕਾਨਾਂ ਦੇ ਬਾਹਰ ਉਹ ਸਮਾਨ ਅੰਦਰ ਕੀਤਾ, ਰੇਹੜੀਆਂ ਜਿਹੜੀਆਂ ਵਾ ਉਹਨਾਂ ਨੂੰ ਅਸੀਂ ਸਾਈਡ ਤੇ ਕਰਾਤਾ। ਮਤਲਬ ਸਾਡਾ ਇਹ ਸੀਗਾ ਕਿ ਕੋਈ ਵੀ ਪਬਲਿਕ ਜਿਵੇਂ ਆਉਂਦੀ ਆ, ਬਹੁਤ ਸਾਰਾ ਵੱਡਾ ਇਸ਼ੂ ਸੀਗਾ ਵੀ ਰੀਗੋ ਬ੍ਰਿਜ ਬੰਦ ਹੋ ਗਿਆ ਤੇ ਬੜਾ ਵੱਡੇ ਜਿਹੜੇ ਜਾਮ ਲੱਗਣਗੇ। ਉਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਬੜਾ ਮਤਲਬ ਵਧੀਆ ਸਾਡਾ ਉਹ ਜਿਹੜਾ ਚੱਲ ਰਿਹਾ ਵਾ, ਕਿਤੇ ਵੀ ਜਾਮ ਨਹੀਂ। ਟ੍ਰੈਫਿਕ ਜ਼ਰੂਰ ਸਲੋ ਹੋ ਜਾਂਦੀ ਆ ਜਦੋਂ ਸਾਡਾ ਵਾਹਗਾ ਬਾਰਡਰ ਆਉਂਦਾ ਵਾ ਸ਼ਾਮ ਦੇ ਟਾਈਮ, ਜਦੋਂ 1 2 3 ਪੀਕ ਟਾਈਮ ਹੁੰਦਾ, ਜਦੋਂ ਬੱਚਿਆਂ ਨੂੰ ਛੁੱਟੀ ਹੁੰਦੀ ਆ, ਉਹ ਟਾਈਮ ਜਿਹੜਾ ਹੁੰਦਾ ਵਾ ਉਹ ਸਾਡੀ ਵੱਧ ਤੋਂ ਵੱਧ ਜਿਹੜਾ ਵਾ ਸਾਡੇ ਪੂਰੇ ਪ੍ਰੋਪਰ ਸਾਡੇ ਜਿਹੜੇ ਜ਼ੋਨ ਇੰਚਾਰਜ ਆ ਸਮੇਤ ਮੇਰੇ ਜਿਹੜੇ ajnala ACP ਲੱਗੇ ਹੋਏ ਆ, ਸਾਡੀ ਪ੍ਰੋਪਰ ਸਾਰੇ ਇੱਕ ਇੱਕ ਜਿਹੜੀ ਸਾਡੀਆਂ ਲੇਨਸ ਆ, ਹੁਣ ਸਾਰੀਆਂ ਰੂਟ ਅਸੀਂ ਉਹ ਸਾਰੇ ਕਵਰ ਕੀਤੇ ਹੋਏ ਆ। ਜਿੱਥੇ ਸਾਨੂੰ ਲੱਗਦਾ ਕਿ ਮੁਲਾਜ਼ਮਾਂ ਦੀ ਕਮੀ ਹੈਗੀ ਆ, ਜਿੱਥੇ ਜ਼ਿਆਦਾ ਮੁਲਾਜ਼ਮ ਲਾਉਣ ਦੀ ਜ਼ਰੂਰਤ ਆ, ਚਾਰ ਚਾਰ ਪੰਜ ਪੰਜ ਮੁਲਾਜ਼ਮ ਲਾਏ ਆ। ਜਿਹੜੀ ਟ੍ਰੈਫਿਕ ਦੀਆਂ ਡਿਵਰਸ਼ਨਾਂ ਕਰਾਈਆਂ ਵਾ, ਉਹ ਤੁਹਾਡੇ ਥਰੂ ਕਾਫੀ ਅਸੀਂ ਜਿਹੜਾ ਲੋਕਾਂ ਨੂੰ ਮੈਸੇਜ ਜਿਹੜਾ ਦੇ ਚੁੱਕੇ ਆ, ਉਹਦੇ ਨਾਲ ਵੀ ਬਹੁਤ ਜ਼ਿਆਦਾ ਇਫੈਕਟ ਪੈ ਗਿਆ ਵਾ। ਜਿਹੜਾ ਹੁਣ ਜਿਵੇਂ ਅਸੀਂ ਇਸ ਪੁਲ ਤੇ ਵੀ ਖੜੇ ਆ, ਇਹ ਵੀ ਰੂਟ ਸਾਰਾ ਕਲੀਅਰ ਕਰਾਇਆ ਵਾ ਔਰ ਹੋਪ ਆ ਕਿ ਮਤਲਬ ਐਵੇਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਜਿੱਥੇ ਜਿੱਥੇ ਸਾਨੂੰ ਪ੍ਰੋਬਲਮ ਆਉਂਦੀ ਆ, ਉਹ ਤੁਹਾਡੇ ਥਰੂ ਜਦੋਂ ਵੀ ਕੋਈ ਗੱਲਬਾਤ ਹੁੰਦੀ ਆ, ਜੇ ਸੀਨੀਅਰ ਅਫਸਰ ਜੇ ਕਾਰਪੋਰੇਸ਼ਨ ਦੇ ਰਿਗਾਰਡਿੰਗ ਕੋਈ ਕੰਮ ਹੁੰਦਾ, ਮਾਨਯੋਗ ਡੀਸੀ ਸਾਹਿਬ ਨਾਲ ਗੱਲ ਕਰਕੇ, ਸੀਪੀ ਸਾਹਿਬ ਨੇ ਵੀ ਸਾਡੇ ਨਾਲ ਮਤਲਬ ਰੋਜ਼ ਸਾਡੀ ਸਵੇਰੇ ਮੀਟਿੰਗ ਹੁੰਦੀ ਆ, ਉਹਦੇ ਵਿੱਚ ਡਾਇਰੈਕਸ਼ਨ ਦਿੰਦੇ ਆ ਫਿਰ ਸਵੇਰੇ ਜਿਹੜਾ ਸਾਡਾ ਟਾਈਮ ਹੁੰਦਾ 1 ਤੋਂ 10, ਸਵੇਰ ਤੋਂ 10 ਵਜੇ ਤੱਕ, 8:30 ਤੋਂ 10 ਵਜੇ ਤੱਕ ਸਾਡਾ ਟਾਈਮ ਹੁੰਦਾ ਵਾ, ਜਿਹਦੇ ਵਿੱਚ ਸਕੂਲ 'ਚ ਬੱਚਿਆਂ ਨੇ ਜਾਣਾ ਔਰ ਸਾਰੀ ਗੱਲਬਾਤ ਕਰਨੀ ਹੁੰਦੀ ਆ। ਉਹਦੇ ਵਿੱਚ ਫਿਰ ਅਸੀਂ ਸਾਰੀ ਗੱਲਬਾਤ ਕਰਕੇ, ਮਤਲਬ ਆਪਣਾ ਸਾਰੇ ਰੂਟ ਕਲੀਅਰ ਕਰਾ ਕੇ, ਉਹ ਕਰਕੇ ਮੁੜ ਕੇ ਉਸ ਤੋਂ ਬਾਅਦ ਮੈਂ ਆਪਣੇ ਜਿੰਨੇ ਵੀ ਜ਼ੋਨ ਇੰਚਾਰਜ, ਚਾਹੇ ਉਹਨਾਂ ਨਾਲ ਮੋਬਾਈਲ ਤੇ ਉਹਨਾਂ ਨਾਲ ਗੱਲਬਾਤ ਕਰਾਂ, ਚਾਹੇ ਉਹਨਾਂ ਦੇ ਨਾਲ ਮਤਲਬ ਕਿਸੇ ਤਰ੍ਹਾਂ ਬਹਿ ਕੇ ਮੀਟਿੰਗ ਕਰਾਂ, ਔਰ ਡੇਲੀ ਸਾਡੀਆਂ ਡਾਇਰੈਕਸ਼ਨਾਂ ਹੁੰਦੀਆਂ। ਉਸ ਤੋਂ ਬਾਅਦ ਦਿਨ ਵਿੱਚ ਅਸੀਂ ਕੀ ਕਰਨਾ, ਉਹ ਸਾਰਾ ਅਸੀਂ ਜਿਹੜਾ ਵਾ ਉਹ ਗੱਲਬਾਤ ਕਰਦੇ ਹਾਂ ਔਰ ਸਾਡੀ ਤਕਰੀਬਨ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਕਸੈਸਫੁਲ ਆ, ਕਿਤੇ ਵੀ ਜਿਹੜਾ ਜਾਮ ਉਹ ਨਹੀਂ ਲੱਗ ਰਿਹਾ।
ਤਾਂ ਜੀ ਬਿਲਕੁਲ, ਉਸ ਦੇ ਨਾਲ ਨਾਲ ਅਸੀਂ ਜ਼ਰੂਰ ਜਿਹੜੇ ਨਾਲ ਐਸਐਚਓਜ਼ ਵੀ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਤਾਂ ਜੀ ਮੈਮ, ਤੁਹਾਨੂੰ ਆਪਣੇ ਪੱਧਰ ਉੱਤੇ ਕਿੰਨੀ, ਕਿਉਂਕਿ ਜੋ ਹਰ ਵਕਤ ਤਾਂ ਜੋ ਕਹਿ ਸਕਦੇ ਹਾਂ ਕਿ ਆਲਾ ਅਧਿਕਾਰੀ ਨਾਲ ਮੌਕੇ ਤੇ ਨਹੀਂ ਖੜ ਸਕਦੇ, ਤਾਂ ਤੁਹਾਨੂੰ ਕਿੰਨੀ ਕੁ ਦਿੱਕਤ ਆਉਂਦੀ ਹੈ ਤੁਸੀਂ ਡਿਊਟੀ ਦਿੰਦੇ ਹੋ, ਕਿਉਂਕਿ ਟ੍ਰੈਫਿਕ ਦੇ ਵਿੱਚ ਜਿਸ ਤਰੀਕੇ ਨਾਲ 31 ਦਸੰਬਰ ਵੀ ਆ ਰਹੀ ਆ, ਨਵਾਂ ਸਾਲ ਆ ਰਿਹਾ, ਤਾਂ ਜੇਕਰ ਉੱਥੇ ਹੀ ਗੱਲ ਕਰ ਲਈਏ ਕਿ ਇਹਨਾਂ ਰੂਟਾਂ ਦੀ, ਇਹਨਾਂ ਰਸਤਿਆਂ ਦੀ, ਤਾਂ ਕਿੰਨੀ ਕੁ ਦਿੱਕਤ ਆਉਂਦੀ ਜਿਹੜੀ ਕਰੋਚਮੈਂਟ ਕੀਤੀ ਹੁੰਦੀ ਦੁਕਾਨਦਾਰਾਂ ਨੇ, ਕਿਸ ਤਰੀਕੇ ਨਾਲ ਕਾਰਵਾਈ ਕਰਦੇ ਹੋ?
ਐਕਚੁਅਲੀ ਸਾਡੀ ਇਹ ਡੇਲੀ ਦੀ ਰੂਟੀਨ ਹੋ ਗਈ ਆ, ਬਟ ਜਿਹੜੇ ਦੁਕਾਨਦਾਰ ਇਹਨਾਂ ਨੂੰ ਡੇਲੀ ਅਸੀਂ ਕਹਿ ਰਹੇ ਆ ਤਾਂ ਕੁਛ ਹੱਦ ਤੱਕ ਗੱਲ ਮੰਨ ਵੀ ਰਹੇ ਆ ਤੇ ਕੁਛ ਜਿਹੜੇ ਨਹੀਂ ਮੰਨ ਰਹੇ, ਉਹਨਾਂ ਨੂੰ ਅਪੀਲ ਹੀ ਕਰਦੇ ਆ ਕਿ ਤੁਸੀਂ ਇੱਕ ਵਧੀਆ ਸਾਨੂੰ ਇੱਕ ਆਮ ਪਬਲਿਕ ਨੂੰ ਲੰਘਣ ਲਈ ਵਧੀਆ ਸਰਫੇਸ ਦਿਓ, ਜਿਹੜਾ ਉਹ ਵਧੀਆ ਤਰ੍ਹਾਂ ਮਤਲਬ ਆਪਣੀ ਜਿਹੜੀ ਟ੍ਰੈਫਿਕ ਹੈ ਰੈਗੂਲੇਟ ਰਵੇ।
ਤਾਂ ਅੱਜ ਜਿਸ ਜਗ੍ਹਾ ਤੇ ਆਪਾਂ ਮੌਜੂਦ ਹੈਗੇ ਆ, ਇਹ ਪੁਲ ਕਹਿ ਸਕਦੇ ਆ ਕਿ ਬਣਿਆ ਤਾਂ ਨਵਾਂ, ਪਰ ਕਿਤੇ ਨਾ ਕਿਤੇ ਕੰਮ ਇਹ ਜੋ ਆ ਪੁਰਾਣੇ ਵਾਲਾ ਹੀ ਦੇ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਰੇਗੋ ਬ੍ਰਿਜ ਬੰਦ ਹੋਣ ਦੇ ਨਾਲ ਇੱਕ ਕਹਿ ਸਕਦੇ ਆ ਕਿ ਇੱਕ ਚਿੰਤਾ ਸਤਾ ਰਹੀ ਸੀ ਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਜਿਹੜੀ ਵਿਵਸਥਾ ਹੈ ਉਹ ਖਰਾਬ ਹੋਏਗੀ, ਪਰ ਉਹ ਕਿੰਨੇ ਕੁ ਸਹਾਇਕ ਹੋ ਰਹੇ ਆ, ਕਿਉਂਕਿ ਜਿਹੜੇ ਮੁਲਾਜ਼ਮ ਨੇ ਉਹ ਵੀ ਤੈਨਾਤ ਕੀਤੇ ਗਏ ਨੇ ਨਾਲ ਦੀ ਨਾਲ ਜਿਹੜੇ ਚੌਂਕਾਂ ਦੇ ਉੱਤੇ, ਜਿੱਦਾਂ ਲਾਹੌਰੀ ਗੇਟ ਚੌਂਕ ਹੋ ਗਿਆ, ਜਿੱਥੋਂ ਟ੍ਰੈਫਿਕ ਲੋਹਗੜ੍ਹ ਵੱਲ ਨੂੰ ਜਾਂਦੀ ਸੀਗੀ, ਤਾਂ ਉੱਥੋਂ ਇੱਧਰ ਨੂੰ ਡਿਵਰਟ ਕਰਦੇ ਹੋਣ।
ਹਾਂਜੀ ਬਿਲਕੁਲ, ਇਸ ਉਹਦੇ ਨਾਲ ਸਾਨੂੰ ਇਫੈਕਟ ਤਾਂ ਪਿਆ, ਬਟ ਅਸੀਂ ਇਸ ਨੂੰ ਨਜਿੱਠਦੇ ਹਾਂ ਪੂਰਾ ਵਧੀਆ ਤਰ੍ਹਾਂ। ਅਸੀਂ ਸਾਰੇ ਜਿੰਨੇ ਵੀ ਮੁਲਾਜ਼ਮ ਆਪਣੇ ਤਾਇਨਾਤ ਕੀਤੇ ਆ, ਜਿਹੜੀ ਜਿਹੜੀ ਆਪਾਂ ਡਾਇਵਰਸ਼ਨ ਦਿੱਤੀ ਹੋਈ ਆ ਤੇ ਜਿਹੜੇ ਨਵਾਂ 22 ਨੰਬਰ ਜਿਹੜਾ ਫਾਟਕ ਤੇ ਜਿਹੜਾ ਫਲਾਈਓਵਰ ਹੈ, ਇਹਨੂੰ ਯੂਜ਼ ਕਰੋ। ਬਹੁਤ ਵਧੀਆ ਇੱਕ ਮਤਲਬ ਕਿ ਹੈ, ਬਿਲਕੁਲ ਲੌਂਗ ਰੂਟ ਤੇ ਹੈਗਾ ਆ, ਬਟ ਇਹ ਹੈ ਕਿ ਤੁਹਾਨੂੰ ਸੇਫ ਮਿਲੇਗਾ, ਵਧੀਆ ਮਿਲੇਗਾ, ਕਲੀਅਰ ਮਿਲੇਗਾ, ਟ੍ਰੈਫਿਕ ਨਹੀਂ ਮਿਲੇਗੀ। ਸੋ ਇਹ ਡਾਇਵਰਸ਼ਨਾਂ ਨੂੰ ਯੂਜ਼ ਕਰੋ ਤਾਂ ਜੋ ਤੁਸੀਂ ਸੇਫਲੀ ਜਾ ਸਕੋ।
ਮਤਲਬ ਖਾਸ ਤੌਰ ਦੇ ਉੱਤੇ ਕੀ ਆਪਣੇ ਜਿਹੜੇ ਅਧਿਕਾਰੀ ਨੇ ਉਹ ਵੀ ਇੱਥੇ ਤੈਨਾਤ ਕੀਤੇ ਨੇ ਤੁਸੀਂ, ਕਿ ਮਤਲਬ ਡੇ ਐਂਡ ਨਾਈਟ, ਕਿਉਂਕਿ ਨਾਈਟ ਨੂੰ ਤਾਂ ਟ੍ਰੈਫਿਕ ਘੱਟ ਹੁੰਦੀ ਆ, ਡੇ ਦੀ ਗੱਲ ਕਰ ਲਈਏ ਤਾਂ ਦਿਨ ਦਿਨ ਦੇ ਵਿੱਚ ਕਾਫੀ ਜ਼ਿਆਦਾ ਟ੍ਰੈਫਿਕ ਵੇਖਣ ਨੂੰ ਮਿਲਦੀ ਹੈ।
ਹਾਂਜੀ ਬਿਲਕੁਲ, ਅਸੀਂ ਇੱਥੇ ਪੈਟਰੋਲਿੰਗ ਵੀ ਲਾਈ ਹੋਈ ਆ, ਪਾਰਟਿਕੂਲਰ ਆਪਾਂ ਇੱਥੇ ਪੁਆਇੰਟਸ ਵੀ ਲਾਏ ਹੋਏ ਆ ਵੀ ਸਪੈਸ਼ਲੀ ਵੀ ਇੱਥੇ ਸਾਡਾ ਜਿਹੜੀ ਆ ਟ੍ਰੈਫਿਕ ਰੈਗੂਲੇਟਰ ਹੈ ਤੇ ਕੋਈ ਪ੍ਰੋਬਲਮ ਨਾ ਆਵੇ ਟ੍ਰੈਫਿਕ ਨੂੰ ਲੈ ਕੇ ਖਾਸ ਕਰਕੇ।
ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਕਿ ਤੁਸੀਂ ਵੇਖ ਸਕਦੇ ਹੋ, ਇੱਕ ਵਾਰੀ ਜ਼ਰੂਰ ਮੈਂ ਜੋ ਨਾਕਾ ਲਗਾਇਆ ਗਿਆ ਹੈਗਾ ਤਾਂ ਉਸ ਨਾਕੇ ਦੀ ਵੀ ਤਸਵੀਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਰਹੇ ਹਾਂ ਕਿ ਕਾਫੀ ਜ਼ਿਆਦਾ ਮੁਲਾਜ਼ਮ ਜੋ ਇਸ ਵਕਤ ਇੱਥੇ ਮੌਜੂਦ ਵੀ ਹੈਗੇ ਨੇ ਤੇ ਉਹਨਾਂ ਵੱਲੋਂ ਜਿਹੜਾ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਪੁੱਛਗਿੱਛ ਇੱਥੇ ਕੀਤੀ ਵੀ ਜਾ ਰਹੀ ਆ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਅਸੀਂ ਇੱਕ ਵਾਰੀ ਜ਼ਰੂਰ ਚਾਹਾਂਗੇ ਕਿ ਜੋ ਏਡੀਸੀਪੀ ਮੈਡਮ ਹੈਗੇ ਨੇ, ਉਹਨਾਂ ਦੇ ਨਾਲ ਵੀ ਆਪਾਂ ਇੱਕ ਵਾਰੀ ਗੱਲ ਕਰੀਏ। ਤਾਂ ਇੱਕ ਚੀਜ਼ ਜ਼ਰੂਰ ਪੁੱਛਾਂਗੇ ਮੈਮ, ਜਿਹੜੇ ਦਿਨ ਵੇਲੇ ਇੱਕ ਵਾਰੀ ਤੁਸੀਂ ਜ਼ਰੂਰ ਜ਼ਿੰਮਾ ਚੁੱਕਿਆ ਸੀਗਾ, ਆਵਾਜ਼ ਵੀ ਚੁੱਕੀ ਸੀਗੀ ਕਿ ਜਿਹੜੇ ਹੈਵੀ ਵਹੀਕਲਸ ਹੈਗੇ ਨੇ ਦਿਨ ਵੇਲੇ ਜੋ ਸ਼ਹਿਰ ਦੇ ਵਿੱਚ ਵੜਦੇ ਨੇ, ਤਾਂ ਉਹਨਾਂ ਦੇ ਨਾਲ ਵੀ ਕੋਈ ਮੀਟਿੰਗ ਕੀਤੀ ਗਈ, ਕਿਉਂਕਿ 31 ਦਸੰਬਰ ਦਾ ਸਮਾਂ ਜੋ ਨੇੜੇ ਹੈ?
ਨਹੀਂ, ਆਲਰੇਡੀ ਸਾਡੀ ਉਹ ਚੱਲ ਹੀ ਰਹੀ ਆ। ਕਰੀਬ ਜਿਹੜਾ ਜਿਸ ਰਸਤੇ ਤੇ ਅਸੀਂ ਹੁਣ ਖੜੇ ਆ ਨਾ ਜੀ, ਜੇ ਸਾਡੀ ਬਹੁਤ ਜ਼ਿਆਦਾ ਜਿਵੇਂ ਖਾਦਾਂ ਹੋ ਗਈਆਂ ਜਾਂ ਪੈਟਰੋਲ ਪੰਪ, ਜਿਹੜੇ ਪੈਟਰੋਲ ਵਾਲੇ ਡੀਜ਼ਲ ਵਾਲੇ ਟਰੱਕ ਆ, ਉਹਨਾਂ ਨੂੰ ਤੇ ਅਲਾਉ ਕੀਤਾ ਹੋਇਆ। ਜਿਹੜੀਆਂ ਕੋਈ ਵੀ ਇਵੇਂ ਦੀਆਂ ਚੀਜ਼ਾਂ ਆਉਣੀਆਂ, ਉਹ ਅਸੀਂ ਜਾਣ ਦਿੰਦੇ ਆ। ਉਹ ਵੀ ਇਹੋ ਹੀ ਰੂਟ ਦਿੱਤਾ ਹੋਇਆ, ਇੰਡੀਆ ਗੇਟ ਤੋਂ ਸ਼ਹਿਰ ਦੇ ਵਿੱਚ ਨਹੀਂ ਵੜਨ ਨੂੰ ਕਿਹਾ ਹੋਇਆ, ਜਾਂ ਜੇ ਕੰਸਟਰਕਸ਼ਨ ਚੱਲਦੀਆਂ, ਕਾਰਪੋਰੇਸ਼ਨ ਦੀਆਂ ਕੰਸਟਰਕਸ਼ਨ ਚੱਲਦੀਆਂ, ਉਹਨਾਂ ਨੂੰ ਅਲਾਉ ਕੀਤਾ, ਅਦਰਵਾਈਜ਼ ਕਿਸੇ ਨੂੰ ਵੀ ਅਲਾਉ ਨਹੀਂ ਕੀਤਾ ਹੋਇਆ। ਉਹਨਾਂ ਦੇ ਨਾਲ ਟਰੱਕ ਯੂਨੀਅਨ, ਬੱਸਾਂ ਦੇ ਨਾਲ, ਸਾਰਿਆਂ ਨਾਲ ਮੇਰੀ ਗੱਲਬਾਤ ਹੋਈ ਆ ਕਿ ਕੋਈ ਵੀ ਐਵੇਂ ਦਾ ਕੰਮ ਅਸੀਂ ਨਹੀਂ ਕਰਨਾ ਜਿਹਦੇ ਨਾਲ ਸਾਨੂੰ ਪ੍ਰੋਬਲਮ ਆਵੇ, ਕਿਉਂਕਿ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦੀ ਅਸੀਂ ਟ੍ਰੈਫਿਕ ਜਾਮ ਨਹੀਂ ਚਾਹੁੰਦੇ। ਇਸ ਕਰਕੇ ਜਿਹੜੀਆਂ ਰੋਡਵੇਜ ਵਾਲੇ ਵੀ ਜਿਹੜੇ ਹੈਗੇ, ਜੀਐਮ ਦੇ ਨਾਲ ਵੀ ਮੇਰੀ ਗੱਲ ਹੋਈ ਆ, ਕਿਉਂਕਿ ਬਹੁਤ ਸਾਰੇ ਥੋੜੇ ਦਿਨ ਪਹਿਲਾਂ ਵੀ ਆਪਾਂ ਵੇਖਿਆ ਸੀਗਾ BRTS lane ਚੋਂ ਜਾਂਦੇ ਆ ਤੇ ਬੜੇ ਸਾਰੇ ਲੋਕ ਉੱਪਰ ਵੀ ਬਿਠਾਉਂਦੇ ਆ। ਅਸੀਂ ਚਲਾਨ ਵੀ ਕੱਟੇ ਹੋਏ, ਕਾਰਵਾਈਆਂ ਕੀਤੀਆਂ ਹੋਈਆਂ ਔਰ ਸਾਰਿਆਂ ਦੇ ਨਾਲ ਟਾਈਮ ਟੂ ਟਾਈਮ ਮੀਟਿੰਗ ਹੁੰਦੀ ਰਹਿੰਦੀ ਆ। ਟਰੱਕ ਯੂਨੀਅਨ ਦੇ ਨਾਲ ਵੀ ਹੁੰਦੀ ਆ ਜਾਂ ਦੂਸਰੀਆਂ ਟਰੈਕਟਰ ਟਰਾਲੀਆਂ ਜਿਹੜੀਆਂ ਆਉਂਦੀਆਂ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੋਈ ਆ। ਸਾਰੇ ਅਸੀਂ ਕੋਈ ਵੀ ਜਿਹੜਾ ਰੂਟ ਆ, ਸਿਰਫ ਇੱਕ ਇੰਡੀਆ ਗੇਟ ਤੋਂ ਅੰਦਰ ਨੂੰ ਆਉਣ ਦੀ ਪਰਮਿਸ਼ਨ ਆ, ਉਹ ਵੀ ਜਿਨ੍ਹਾਂ ਦੇ ਅੰਦਰ ਕੰਮ ਚੱਲਦੇ ਆ ਜਾਂ ਜਿਹੜੀਆਂ ਅੰਦਰ ਮੰਡੀ ਦੇ ਅੰਦਰ ਗੱਡੀਆਂ ਜਾਣੀਆਂ, ਬਾਕੀ ਸਾਡੇ ਵੱਲੋਂ ਉਹੀ ਰਹੂਗਾ ਔਰ ਆਉਣ ਵਾਲੇ ਦਿਨਾਂ ਵਿੱਚ ਵੀ ਹੋਰ ਜ਼ਿਆਦਾ ਤੁਹਾਡੇ ਨਾਲ ਮਿਲ ਕੇ ਅਸੀਂ ਹੋਰ ਵੀ ਕੰਮ ਕਰਾਂਗੇ।
ਮੈਮ, ਇੱਕ ਲਾਸਟ ਸਵਾਲ, ਜਿਹੜੇ ਸ਼ਹਿਰ ਦੇ ਵਿੱਚ ਅਗਰ ਕੋਈ ਕ੍ਰਾਈਮ ਹੁੰਦਾ ਤਾਂ ਉਹਨੂੰ ਲੈ ਕੇ ਕਿਤੇ ਨਾ ਕਿਤੇ ਅਵੇਅਰਨੈਸ ਕੀਤੀ ਜਾਂਦੀ ਹੈ ਕਿ ਜਿਹੜੇ ਨਾਕਿਆਂ ਦੇ ਉੱਤੇ ਖਾਸ ਤੌਰ ਤੇ ਚੈਕਿੰਗਾਂ ਵਧਾਈਆਂ ਜਾਣ, ਕਿਉਂਕਿ ਹਰ ਕਹਿ ਸਕਦੇ ਹਾਂ ਕਿ ਇੱਕ ਵੀਕ ਦੇ ਵਿੱਚ 2 ਜਾਂ 3 ਵਾਰੀ ਕ੍ਰਾਈਮ ਰਿਪੋਰਟ ਕੀਤੀਆਂ ਜਾਂਦੀਆਂ ਨੇ।
ਨਹੀਂ, ਬਿਲਕੁਲ। ਵੇਖੋ, ਮਾਨਯੋਗ ਸੀਪੀ ਸਾਹਿਬ ਸਵੇਰੇ ਜਿਹੜੀ ਸਾਡੀ ਡੇਲੀ ਮੀਟਿੰਗ ਹੁੰਦੀ ਆ, ਰਿਵਿਊ ਹੁੰਦਾ ਵਾ ਕਿੱਥੇ ਕਿੱਥੇ ਕਿਹੜੀਆਂ ਪ੍ਰੋਬਲਮਸ ਹੋਈਆਂ, ਜਿਵੇਂ ਸਾਡੇ ਪੀਸੀਆਰ ਹੈ, ਈਵਨ ਕਿ ਟ੍ਰੈਫਿਕ ਦੇ ਨਾਲ ਵੀ ਜਿਹੜੀਆਂ ਸਾਡੇ ਇਹਦੇ ਨਾਲ ਇਨਵੋਲਵ ਹੁੰਦੇ ਆ, ਕਿਤੇ ਵੀ ਕੋਈ ਕ੍ਰਾਈਮ ਹੁੰਦਾ, ਕੋਈ ਸਨੈਚ ਹੁੰਦਾ, ਕੋਈ ਮੋਟਰਸਾਈਕਲ ਸਕੂਟਰ ਚੋਰੀ ਹੁੰਦਾ, ਇਮੀਡੀਏਟਲੀ ਗਰੁੱਪ ਦੇ ਵਿੱਚ ਪਾਉਂਦੇ ਆ ਔਰ ਰੈਂਡਮਲੀ ਇਹਨਾਂ ਦੇ ਦਿਨ ਵਿੱਚ ਸਾਰਿਆਂ ਦੇ ਨਾਕੇ ਲੱਗਦੇ, ਈਵਨ ਕਿ ਰਾਤ ਨੂੰ ਵੀ ਹਰ ਸਬ ਡਿਵੀਜ਼ਨ ਦਾ ਇੱਕ ਨਾਕਾ ਜ਼ਰੂਰ ਲੱਗਦੇ, ਵੱਡੇ ਨਾਕੇ ਜਿਹੜੇ ਉਹ ਜ਼ਰੂਰ ਲੱਗਦੇ ਆ। ਔਰ ਜਿਹੜੀ ਇਹਦੀ ਗੱਲ ਕਰਦੇ ਆ ਤੁਸੀਂ, ਜਿਹੜੇ ਜਿਵੇਂ ਸਵੇਰੇ 10 ਤੋਂ ਲੈ ਕੇ 1 ਵਜੇ ਤੱਕ, ਮਤਲਬ ਵੱਖਰੇ ਵੱਖਰੇ ਨਾਕਿਆਂ ਦੇ ਟਾਈਮ ਹੈਗੇ ਆ, ਕਿਹੜਾ ਰੈੱਡ ਅਲਰਟ ਆ, ਕਿਵੇਂ ਕਿਵੇਂ ਪੁਆਇੰਟ ਆ, ਉਹ ਸਾਰੇ ਲੱਗੇ ਹੋਏ ਆ। ਔਰ ਹੁਣ ਵੀ ਇਸ ਟਾਈਮ ਵੀ ਨਾਕੇ ਸਾਰੇ ਜਿਹੜੇ ਚੱਲ ਰਹੇ ਆ। ਸਾਡੇ ਵੱਲੋਂ ਟ੍ਰੈਫਿਕ ਵੱਲੋਂ ਅਲੱਗ ਤੋਂ ਜਿਹੜੀ ਅਸੀਂ ਆ, ਉਹ ਸਾਡਾ ਰੈਂਡਮਲੀ ਚੱਲਦਾ ਰਹਿੰਦਾ ਕਿ ਅਸੀਂ ਸ਼ਿਫਟਿੰਗ ਨਾਕੇ, ਜਿਵੇਂ ਹੁਣ ਅਸੀਂ ਇਸ ਪੁਆਇੰਟ ਤੇ ਚੈਕਿੰਗ ਕੀਤੀ, ਦੂਜੇ ਜ਼ੋਨ ਵਾਲੇ ਮੇਰੇ ਵੱਖਰੇ ਵੱਖਰੇ, ਉਹ ਵੱਖਰੇ ਵੱਖਰੇ ਕੰਮ ਕਰ ਰਹੇ ਆ। ਔਰ ਕ੍ਰਾਈਮ ਨੂੰ ਲੈ ਕੇ ਸੀਪੀ ਸਾਹਿਬ ਇਸ ਚੀਜ਼ ਨੂੰ ਬਿਲਕੁਲ ਨਹੀਂ ਕਰਦੇ ਵੀ ਬਿਲਕੁਲ ਬਰਦਾਸ਼ਤ ਨਹੀਂ ਕਿ ਸਨੈਚ ਹੋ ਜੇ ਜਾਂ ਐਵੇਂ ਦੀ ਕੋਈ ਮਰਡਰ ਹੋ ਜੇ, ਕੋਈ ਵੀ ਤਰ੍ਹਾਂ ਦਾ ਕ੍ਰਾਈਮ ਜਿਹੜਾ। ਇਸ ਕਰਕੇ ਵੱਧ ਤੋਂ ਵੱਧ ਜਿਹੜੀ ਵਿਜ਼ੀਬਿਲਟੀ ਆ, ਰਾਤ ਨੂੰ ਵੀ ਪੁਲਿਸ ਦੀ ਕਾਫੀ ਜ਼ਿਆਦਾ ਹੈਗੀ ਹੈ।
ਮੈਮ, ਲਾਸਟ ਸਵਾਲ ਕਿ 31 ਤਰੀਕ ਨੂੰ ਲੈ ਕੇ, ਨਵੇਂ ਸਾਲ ਨੂੰ ਲੈ ਕੇ ਜਿੱਥੇ ਸੰਗਤਾਂ ਬਹੁਤ ਜ਼ਿਆਦੀਆਂ ਪਹੁੰਚਦੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤਾਂ ਪੁਖਤਾ ਪ੍ਰਬੰਧ ਹੈਗੇ ਨੇ ਟ੍ਰੈਫਿਕ ਨੂੰ ਵੇਖਦੇ ਹੋਏ?
ਨਹੀਂ, ਬਿਲਕੁਲ ਹੋਣਗੇ ਜੀ। ਅਸੀਂ ਜੇ ਵੇਖੋ ਕੋਈ ਵੀ ਗੁਰੂ ਮਹਾਰਾਜ ਦਾ ਜਿਹੜਾ ਵੀ ਕੋਈ ਦਿਨ ਦਿਹਾੜਾ ਕਿਸੇ ਵੀ ਧਰਮ ਦਾ ਹੋਵੇ, 100% ਸਾਡਾ ਹੁੰਦਾ ਵਾ। ਜੇ ਸਾਡੀਆਂ ਪਾਰਕਿੰਗ ਹੋਣਗੀਆਂ ਦਰਬਾਰ ਸਾਹਿਬ, ਸ਼ਹੀਦਾਂ ਸਾਹਿਬ, ਦੁਰਗਿਆਣਾ ਮੰਦਿਰ, ਸ਼ਿਵਾਲਾ ਮੰਦਿਰ, ਜਿੱਥੇ ਵੀ ਜਾਣਾ ਹੋਊਗਾ 100% ਸਾਡੇ ਵੱਲੋਂ ਪ੍ਰੋਪਰ ਜਿਹੜੇ ਰੂਟ ਪਲਾਨ ਦਿੱਤੇ ਜਾਣਗੇ। ਇੱਕ ਵਾਰੀ ਫੇਰ ਤੁਹਾਡੇ ਨਾਲ ਲੋਕਾਂ ਦੇ ਨਾਲ ਜਦੋਂ ਲਾਈਵ ਹੋਵਾਂਗੇ ਉਦੋਂ ਦੱਸਾਂਗੇ ਕਿਹੜੀਆਂ ਕਿਹੜੀਆਂ ਸਾਡੀਆਂ ਪਾਰਕਿੰਗ ਜਿਹੜੀਆਂ ਹੈਗੀਆਂ। ਔਰ ਸਾਡੀ ਕੋਸ਼ਿਸ਼ ਹੈਗੀ ਹੈ ਜਿਹੜੇ ਸਾਡੇ ਕਮਿਸ਼ਨਰ ਕਾਰਪੋਰੇਸ਼ਨ ਡੀਸੀ ਸਾਹਿਬ ਨਾਲ ਗੱਲਬਾਤ ਹੋਈ ਆ, ਆਲਰੇਡੀ ਅਸੀਂ ਬੋਰਡ ਦਾ, ਸਾਈਨ ਬੋਰਡ ਦਾ ਵੀ ਲਿਖ ਕੇ ਭੇਜਿਆ ਹੋਇਆ ਵੀ ਕਿੱਥੇ ਕਿੱਥੇ ਪਾਰਕਿੰਗ ਦਾ ਹੋਵੇ, ਕਿੱਥੇ ਜਿਹੜੀ ਦਰਬਾਰ ਸਾਹਿਬ ਨੂੰ ਮੁੜਨ ਵਾਲੀਆਂ ਦਾ ਹੋਵੇ, ਕਿੱਥੇ ਪਤਾ ਹੋਵੇ ਵੀ ਲੋਕਾਂ ਨੂੰ ਕਿਹੜੀ ਕਿਹੜੀ ਏਰੀਏ ਤੇ ਜਾਣਾ ਵਾ, ਜਿੱਥੇ ਉਹਨਾਂ ਨੂੰ ਜਾਣਾ ਡੈਸਟੀਨੇਸ਼ਨ ਦਾ ਪਤਾ ਹੋਵੇ ਵੀ ਆ ਇਸ ਜਗ੍ਹਾ ਤੇ ਦਰਬਾਰ ਸਾਹਿਬ ਜਾਣਾ ਤੇ ਕਿੰਨੀ ਕੁ ਮੀਟਰ, ਕਿ ਗਲਤ ਰਸਤੇ ਨਾ ਪੈਣ ਜਿਹਦੇ ਨਾਲ ਜਿਹੜੀ ਟ੍ਰੈਫਿਕ ਆ ਉਹ ਜਾਮ ਹੋ ਸਕੇ।
ਜੀ, ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੈ ਸਨ ਮੈਡਮ ਏਡੀਸੀਪੀ ਅਮਨਦੀਪ ਕੌਰ, ਤਾਂ ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਜੋ ਆ ਮੀਡੀਆ ਦੇ ਨਾਲ ਗੱਲ ਕਰਕੇ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ 31 ਤਰੀਕ ਨੂੰ ਲੈ ਕੇ ਜੋ ਆ ਪੁਖਤਾ ਇੰਤਜ਼ਾਮ ਹੈਗੇ ਨੇ ਤੇ ਉਸ ਦੇ ਨਾਲ ਨਾਲ ਸ਼ਹਿਰ ਦੇ ਵਿੱਚ ਜਿਹੜੇ ਸਾਈਨ ਬੋਰਡ ਆ ਉਹਨਾਂ ਦੀ ਵੀ ਜੋ ਚਿੱਠੀ ਇੱਕ ਡੀਸੀ ਸਾਹਿਬ ਨੂੰ ਪਾ ਦਿੱਤੀ ਗਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਦੇ ਵਿੱਚ ਜਿਹੜੇ ਸਾਈਨ ਬੋਰਡ ਨੇ ਸਪੀਡ ਲਿਮਟ ਤੇ ਕਹਿ ਲਈਏ, ਪਾਰਕਿੰਗ ਤੇ ਕਹਿ ਲਈਏ, ਤਾਂ ਵੀ ਲੱਗੇ ਹੋਏ ਜ਼ਰੂਰ ਦਿਖਾਈ ਦੇਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਅੰਮ੍ਰਿਤਸਰ।